Punjab ਸਕੂਲ ਸਿੱਖਿਆ ਬੋਰਡ ਦੇ ਨਤੀਜੇ 10ਵੀਂ ਕਲਾਸ ਦੇ ਐਲਾਨ ਦਿੱਤੇ ਗਏ ਨੇ। ਦੱਸ ਦਈਏ ਕਿ ਨਤੀਜੇ ਨੇ ਇਸ ਵਾਰ ਫਿਰ ਪਹਿਲੇ ਤਿੰਨ ਨੰਬਰ ਦੇ ਉੱਤੇ, ਯਾਨੀ ਕਿ ਫਸਟ, ਸੈਕੰਡ ਅਤੇ ਥਰਡ, ਲੜਕੀਆਂ ਨੇ ਬਾਜ਼ੀ ਮਾਰੀ ਹੈ। ਦੁਪਹਿਰ ਦੇ ਸਮੇਂ ਨਤੀਜੇ ਦਾ ਐਲਾਨ ਹੋ ਗਿਆ ਹੈ। ਵਿਦਿਆਰਥੀ ਜੋ ਕਿ ਵੈਬਸਾਈਟ ਦੇ ਉੱਤੇ ਨਤੀਜਿਆਂ ਨੂੰ ਚੈੱਕ ਕਰ ਸਕਦੇ ਨੇ। ਵਿਦਿਆਰਥੀਆਂ ਦੇ ਵੱਲੋਂ ਜੋ ਕਿ ਨਤੀਜੇ ਦੇਖਣ ਦੇ ਲਈ ਕੋਈ ਅਲੱਗ ਤੋਂ ਗਜ਼ਟ ਹੈ ਜੋ ਵਿਭਾਗ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ ਹੈ। ਵੈਬਸਾਈਟ ਦੇ ਉੱਤੇ ਹੀ ਤੁਸੀਂ, ਅਧਿਕਾਰਤ ਵੈਬਸਾਈਟ ਦੇ ਉੱਤੇ ਹੀ ਤੁਸੀਂ ਨਤੀਜੇ ਨੇ ਜੋ ਕਿ 10ਵੀਂ ਦੇ ਦੇਖ ਸਕਦੇ ਹੋ। ਔਰ ਇਸ ਵਾਰ ਲਗਭਗ 3 ਲੱਖ ਵਿਦਿਆਰਥੀਆਂ ਨੇ ਇਹਨਾਂ ਪੇਪਰਾਂ ਦੇ ਵਿੱਚ ਹਿੱਸਾ ਲਿਆ ਸੀ। ਬੋਰਡ ਦੀ ਕੋਸ਼ਿਸ਼ ਸੀ, ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਸੀ ਕਿ ਆਨਲਾਈਨ ਜੋ ਕਿ ਜਲਦ ਵਿਦਿਆਰਥੀਆਂ ਨੂੰ ਨਤੀਜੇ ਦੇ ਦਿੱਤੇ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੀਆਂ ਕਲਾਸਾਂ ਦੇ ਲਈ, ਜਮਾਤਾਂ ਦੇ ਲਈ ਬੱਚਿਆਂ ਨੂੰ ਐਡਮਿਸ਼ਨ ਹੈ ਮਿਲ ਸਕੇ। ਔਰ ਸਰਟੀਫਿਕੇਟ ਜੋ ਕਿ ਉਹੀ ਬੱਚਿਆਂ ਨੂੰ ਜਾਰੀ ਕੀਤੇ ਜਾਣਗੇ ਜਿਨ੍ਹਾਂ ਨੇ ਹਾਰਡ ਕਾਪੀ ਦੇ ਲਈ ਪਹਿਲਾਂ ਹੀ ਅਪਲਾਈ ਕੀਤਾ ਸੀ। ਹਾਰਡ ਕਾਪੀ ਉਹਨਾਂ ਹੀ ਬੱਚਿਆਂ ਨੂੰ ਦਿੱਤਾ ਜਾਣਗੀ ਜਿਨ੍ਹਾਂ ਨੇ ਪਹਿਲਾਂ ਹਾਰਡ ਕਾਪੀ ਦੇ ਲਈ ਅਪਲਾਈ ਕੀਤਾ ਸੀ। ਔਰ ਅਧਿਕਾਰਤ ਵੈਬਸਾਈਟ ਦੇ ਉੱਤੇ ਹੀ ਨਤੀਜੇ ਤੁਸੀਂ ਚੈੱਕ ਕਰਨੇ ਹੈ। ਅਧਿਕਾਰਤ ਵੈਬਸਾਈਟ ਜੋ ਕਿ www.pseb.ac.in ਤੇ ਜਾ ਕੇ ਤੁਸੀਂ ਨਤੀਜੇ ਦੇਖ ਸਕਦੇ ਹੋ। ਰਿਜ਼ਲਟ ਸੈਕਸ਼ਨ ਦੇ ਵਿੱਚ ਤੁਸੀਂ ਜਾ ਕੇ ਕਲਿੱਕ ਕਰਨਾ ਹੈ। ਰਿਜ਼ਲਟ ਸੈਕਸ਼ਨ ਦੇ ਵਿੱਚ ਤੁਹਾਨੂੰ Punjab ਸਕੂਲ ਸਿੱਖਿਆ ਬੋਰਡ ਜੋ ਕਿ 10th class ਦੇ ਨਤੀਜੇ ਉੱਤੇ ਕਾਲਮ ਮਿਲ ਜਾਵੇਗਾ। ਕਾਲਮ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਇਸ ਦਾ ਲਿੰਕ ਡਿਜੀ ਲੋਕਰ ਪੋਰਟਲ ਤੇ ਵੀ, ਐਪ ਤੇ ਵੀ ਉਪਲਬਧ ਕਰਵਾਇਆ ਜਾਵੇਗਾ। ਔਰ ਮੈਰਿਟ ਸੂਚੀ ਦੀ ਜੇਕਰ ਗੱਲ ਕਰੀਏ ਤਾਂ ਦੁਪਹਿਰ ਦੇ ਸਮੇਂ ਜੋ ਮੈਰਿਟ ਸੂਚੀ ਵੀ ਜਾਰੀ ਹੋ ਚੁੱਕੀ ਹੈ। ਪਹਿਲੇ ਤਿੰਨ ਜੋ ਕਿ ਜਮਾਤ 10ਵੀਂ ਦੇ ਵਿਦਿਆਰਥੀ ਨੇ, ਜੋ ਲੜਕੀਆਂ ਨੇ, ਜਿਨ੍ਹਾਂ ਨੇ ਜੋ ਪਹਿਲੇ ਤਿੰਨ ਜਗ੍ਹਾ ਤੇ ਜੋ ਆਈਆਂ ਨੇ, ਫਸਟ, ਸੈਕੰਡ, ਥਰਡ ਡਿਵੀਜ਼ਨ ਜੋ ਲੜਕੀਆਂ ਦੀ ਆਈ ਹੈ। ਔਰ ਉਸ ਬਾਰੇ ਵੀ ਜੋ ਕਿ ਤੁਹਾਨੂੰ ਦੱਸ ਦਿੰਦੇ ਆ ਕਿ ਜੋ ਤਿੰਨੋਂ ਦੇ ਤਿੰਨੋਂ ਵਿਦਿਆਰਥਣਾਂ ਨੇ, ਉਹਨਾਂ ਨੇ 650 ਚੋਂ 650 ਅੰਕ ਪ੍ਰਾਪਤ ਕੀਤੇ ਨੇ। ਤਿੰਨਾਂ ਨੇ ਹੀ 100% ਨਤੀਜਾ ਹੈ ਜਿਨ੍ਹਾਂ ਦਾ। ਔਰ ਬੋਰਡ ਦੇ ਵੱਲੋਂ ਅਧਿਕਾਰਤ ਵੈਬਸਾਈਟ ਦੇ ਉੱਤੇ ਨਤੀਜੇ ਹੈ ਜੋ ਕਿ ਪਾ ਦਿੱਤੇ ਗਏ ਨੇ। ਔਰ ਜੋ ਤਿੰਨ ਵਿਦਿਆਰਥਣਾਂ ਨੇ, ਜੋ ਤਿੰਨਾਂ ਨੇ ਐਗਜ਼ਾਮ ਦਿੱਤਾ ਸੀ, 10ਵੀਂ ਜਮਾਤ ਦੇ ਪੇਪਰ ਦਿੱਤੇ ਸੀ, ਔਰ ਜੋ ਫਸਟ, ਸੈਕੰਡ ਅਤੇ ਥਰਡ ਤਿੰਨੋਂ ਹੀ ਲੜਕੀਆਂ ਨੇ, ਉਹਨਾਂ ਬਾਰੇ ਵੀ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਜੋ ਕਿ ਤਿੰਨ ਲੜਕੀਆਂ ਨੇ, ਉਹਨਾਂ ਦੇ ਨਾਮ ਦੱਸ ਦਿੰਦੇ ਆ ਤੁਹਾਨੂੰ। ਜੋ ਕਿ ਫਸਟ ਡਿਵੀਜ਼ਨ ਜਿਹੜੀ ਲੜਕੀ ਦੀ ਆਈ ਹੈ, ਅਸ਼ਨੂਰ ਕੌਰ ਹੈ, ਪਿਤਾ ਦਾ ਨਾਮ ਜੋ ਕਿ ਪਰਜੀਤ ਸਿੰਘ ਹੈ ਔਰ 650 ਚੋਂ 650 ਅੰਕ ਪ੍ਰਾਪਤ ਕੀਤੇ ਨੇ, ਜੋ ਕਿ 100% ਹੈ। ਇਹ ਰਿਜ਼ਲਟ ਹੈ, 100% ਦੀ ਰਿਜ਼ਲਟ ਨਤੀਜੇ ਆਏ ਨੇ। ਔਰ ਦੂਸਰੇ ਨੰਬਰ ਤੇ ਜੋ ਕਿ ਵਿਦਿਆਰਥਣ ਨੇ, ਜੋ Punjab ਦੀਆਂ ਇਹ ਬੱਚੀਆਂ ਨੇ ਜਿਨ੍ਹਾਂ ਨੇ 100% ਨਤੀਜੇ ਲੈ ਕੇ ਆਈਆਂ ਨੇ 10ਵੀਂ ਜਮਾਤ ਚੋਂ, ਰਤਨਦੀਪ ਕੌਰ, ਔਰ ਇਹਨਾਂ ਦੇ ਵੀ ਨੰਬਰ ਨੇ ਜੋ 650 ਚੋਂ 650 ਅੰਕ ਆਏ ਨੇ। ਉਸ ਤੋਂ ਬਾਅਦ ਅਗਲਾ ਨਾਮ ਹੈ ਅਰਸ਼ਦੀਪ ਕੌਰ, ਔਰ ਇਹ ਵੀ ਜੋ ਕਿ 650 ਚੋਂ 650 ਅੰਕ ਲਿਆ ਕੇ ਜੋ 100% ਨਤੀਜੇ ਲੈ ਕੇ ਆਈਆਂ ਨੇ। 10ਵੀਂ ਕਲਾਸ ਦੇ ਨਤੀਜੇ ਆ ਗਏ ਨੇ। ਅਧਿਕਾਰਤ ਵੈਬਸਾਈਟ ਤੇ ਤੁਸੀਂ ਨਤੀਜਿਆਂ ਨੂੰ ਚੈੱਕ ਕਰ ਸਕਦੇ ਹੋ। ਔਰ ਜੋ ਖੁਸ਼ੀ ਵਾਲੀ ਗੱਲ ਇਹ ਹੈ ਕਿ Punjab ਦੇ ਵਿੱਚ 12ਵੀਂ ਜਮਾਤ ਦੇ ਨਤੀਜੇ ਵੀ ਆਏ ਸੀ Punjab ਸਕੂਲ ਐਜੂਕੇਸ਼ਨ ਬੋਰਡ ਦੇ, 10ਵੀਂ ਜਮਾਤ ਦੇ ਵੀ ਨਤੀਜੇ ਆ ਗਏ ਨੇ ਔਰ ਪਹਿਲੀਆਂ ਤਿੰਨ ਪੋਜੀਸ਼ਨਾਂ ਨੇ ਜੋ ਕਿ ਦੋਨੋਂ ਹੀ ਕਲਾਸਾਂ ਦੇ ਵਿੱਚ ਲੜਕੀਆਂ ਨੇ, ਦੋਨੋਂ ਜਮਾਤਾਂ ਦੀਆਂ ਲੜਕੀਆਂ ਨੇ ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਉੱਤੇ ਜੋ ਕਿ ਆਪਣੀ ਜਗ੍ਹਾ ਬਣਾਈ ਹੈ। ਫਸਟ, ਸੈਕੰਡ ਅਤੇ ਥਰਡ ਪੋਜੀਸ਼ਨ ਦੇ ਉੱਤੇ ਜੋ ਕਿ ਲੜਕੀਆਂ ਨੇ ਆਪਣੀ ਜਗ੍ਹਾ ਬਣਾਈ ਹੈ। ਕਹਿ ਸਕਦੇ ਹਾਂ ਕਿ ਇੱਕ ਕਾਫੀ ਵੱਡੀ ਗੱਲ ਬਣ ਜਾਂਦੀ ਹੈ। ਔਰ 10th class ਦੇ ਵਿੱਚ ਜੋ ਤਿੰਨੋਂ ਲੜਕੀਆਂ ਨੇ, ਤਿੰਨੋਂ ਲੜਕੀਆਂ ਉੱਤੋਂ 100% ਜੋ ਕਿ 100% ਉਹਨਾਂ ਦਾ ਨਤੀਜੇ ਆਏ ਨੇ। 650 ਚੋਂ 650 ਉਹਨਾਂ ਦੇ ਨਤੀਜੇ ਆਏ ਨੇ ਔਰ 10ਵੀਂ ਕਲਾਸ ਦੇ ਨਤੀਜੇ ਹੁਣ ਆ ਚੁੱਕੇ ਨੇ। ਨਤੀਜੇ ਜੋ ਕਿ ਤੁਸੀਂ ਅਧਿਕਾਰਤ ਵੈਬਸਾਈਟ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ। Punjab ਸਕੂਲ ਸਿੱਖਿਆ ਬੋਰਡ ਦੇ ਨਤੀਜੇ 10ਵੀਂ ਕਲਾਸ ਦੇ ਐਲਾਨ ਦਿੱਤੇ ਗਏ ਨੇ। ਦੱਸ ਦਈਏ ਕਿ ਨਤੀਜੇ ਨੇ ਇਸ ਵਾਰ ਫਿਰ ਪਹਿਲੇ ਤਿੰਨ ਨੰਬਰ ਦੇ ਉੱਤੇ, ਯਾਨੀ ਕਿ ਫਸਟ, ਸੈਕੰਡ ਅਤੇ ਥਰਡ ਲੜਕੀਆਂ ਨੇ ਬਾਜ਼ੀ ਮਾਰੀ ਹੈ। ਦੁਪਹਿਰ ਦੇ ਸਮੇਂ ਨਤੀਜੇ ਦਾ ਐਲਾਨ ਹੋ ਗਿਆ ਹੈ। ਵਿਦਿਆਰਥੀ ਜੋ ਕਿ ਵੈਬਸਾਈਟ ਦੇ ਉੱਤੇ ਨਤੀਜਿਆਂ ਨੂੰ ਚੈੱਕ ਕਰ ਸਕਦੇ ਨੇ। ਵਿਦਿਆਰਥੀਆਂ ਦੇ ਵੱਲੋਂ ਜੋ ਕਿ ਨਤੀਜੇ ਦੇਖਣ ਦੇ ਲਈ ਕੋਈ ਅਲੱਗ ਤੋਂ ਗਜ਼ਟ ਹੈ ਜੋ ਵਿਭਾਗ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ ਹੈ। ਵੈਬਸਾਈਟ ਦੇ ਉੱਤੇ ਹੀ ਤੁਸੀਂ, ਅਧਿਕਾਰਤ ਵੈਬਸਾਈਟ ਦੇ ਉੱਤੇ ਹੀ ਤੁਸੀਂ ਨਤੀਜੇ ਨੇ ਜੋ ਕਿ 10ਵੀਂ ਦੇ ਦੇਖ ਸਕਦੇ ਹੋ। ਔਰ ਇਸ ਵਾਰ ਲਗਭਗ 3 ਲੱਖ ਵਿਦਿਆਰਥੀਆਂ ਨੇ ਇਹਨਾਂ ਪੇਪਰਾਂ ਦੇ ਵਿੱਚ ਹਿੱਸਾ ਲਿਆ ਸੀ। ਬੋਰਡ ਦੀ ਕੋਸ਼ਿਸ਼ ਸੀ, ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਸੀ ਕਿ ਆਨਲਾਈਨ ਜੋ ਕਿ ਜਲਦ ਵਿਦਿਆਰਥੀਆਂ ਨੂੰ ਨਤੀਜੇ ਦੇ ਦਿੱਤੇ ਜਾਣਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੀਆਂ ਕਲਾਸਾਂ ਦੇ ਲਈ, ਜਮਾਤਾਂ ਦੇ ਲਈ ਬੱਚਿਆਂ ਨੂੰ ਐਡਮਿਸ਼ਨ ਹੈ ਮਿਲ ਸਕੇ। ਔਰ ਸਰਟੀਫਿਕੇਟ ਜੋ ਕਿ ਉਹੀ ਬੱਚਿਆਂ ਨੂੰ ਜਾਰੀ ਕੀਤੇ ਜਾਣਗੇ ਜਿਨ੍ਹਾਂ ਨੇ ਹਾਰਡ ਕਾਪੀ ਦੇ ਲਈ ਪਹਿਲਾਂ ਹੀ ਅਪਲਾਈ ਕੀਤਾ ਸੀ। ਹਾਰਡ ਕਾਪੀ ਉਹਨਾਂ ਹੀ ਬੱਚਿਆਂ ਨੂੰ ਦਿੱਤਾ ਜਾਣਗੀ ਜਿਨ੍ਹਾਂ ਨੇ ਪਹਿਲਾਂ ਹਾਰਡ ਕਾਪੀ ਦੇ ਲਈ ਅਪਲਾਈ ਕੀਤਾ ਸੀ। ਔਰ ਅਧਿਕਾਰਤ ਵੈਬਸਾਈਟ ਦੇ ਉੱਤੇ ਹੀ ਨਤੀਜੇ ਤੁਸੀਂ ਚੈੱਕ ਕਰਨੇ ਆ। ਅਧਿਕਾਰਤ ਵੈਬਸਾਈਟ ਜੋ ਕਿ www.pseb.ac.in ਤੇ ਜਾ ਕੇ ਤੁਸੀਂ ਨਤੀਜੇ ਦੇਖ ਸਕਦੇ ਹੋ। ਰਿਜ਼ਲਟ ਸੈਕਸ਼ਨ ਦੇ ਵਿੱਚ ਤੁਸੀਂ ਜਾ ਕੇ ਕਲਿੱਕ ਕਰਨਾ ਹੈ। ਰਿਜ਼ਲਟ ਸੈਕਸ਼ਨ ਦੇ ਵਿੱਚ ਤੁਹਾਨੂੰ Punjab ਸਕੂਲ ਸਿੱਖਿਆ ਬੋਰਡ ਜੋ ਕਿ 10th class ਦੇ ਨਤੀਜੇ ਉੱਤੇ ਕਾਲਮ ਮਿਲ ਜਾਵੇਗਾ। ਕਾਲਮ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਇਸ ਦਾ ਲਿੰਕ ਡਿਜੀ ਲੋਕਰ ਪੋਰਟਲ ਤੇ ਵੀ, ਐਪ ਤੇ ਵੀ ਉਪਲਬਧ ਕਰਵਾਇਆ ਜਾਵੇਗਾ। ਔਰ ਮੈਰਿਟ ਸੂਚੀ ਦੀ ਜੇਕਰ ਗੱਲ ਕਰੀਏ ਤਾਂ ਦੁਪਹਿਰ ਦੇ ਸਮੇਂ ਜੋ ਮੈਰਿਟ ਸੂਚੀ ਵੀ ਜਾਰੀ ਹੋ ਚੁੱਕੀ ਹੈ। ਪਹਿਲੇ ਤਿੰਨ ਜੋ ਕਿ ਜਮਾਤ 10ਵੀਂ ਦੇ ਵਿਦਿਆਰਥੀ ਨੇ, ਜੋ ਲੜਕੀਆਂ ਨੇ, ਜਿਨ੍ਹਾਂ ਨੇ ਜੋ ਪਹਿਲੇ ਤਿੰਨ ਜਗ੍ਹਾ ਤੇ ਜੋ ਆਈਆਂ ਨੇ, ਫਸਟ, ਸੈਕੰਡ, ਥਰਡ ਡਿਵੀਜ਼ਨ ਜੋ ਲੜਕੀਆਂ ਦੀ ਆਈ ਹੈ। ਔਰ ਉਸ ਬਾਰੇ ਵੀ ਜੋ ਕਿ ਤੁਹਾਨੂੰ ਦੱਸ ਦਿੰਦੇ ਆ ਕਿ ਜੋ ਤਿੰਨੋਂ ਦੇ ਤਿੰਨੋਂ ਵਿਦਿਆਰਥਣਾਂ ਨੇ, ਉਹਨਾਂ ਨੇ 650 ਚੋਂ 650 ਅੰਕ ਪ੍ਰਾਪਤ ਕੀਤੇ ਨੇ। ਤਿੰਨਾਂ ਨੇ ਹੀ 100% ਨਤੀਜਾ ਹੈ ਜਿਨ੍ਹਾਂ ਦਾ। ਔਰ ਬੋਰਡ ਦੇ ਵੱਲੋਂ ਅਧਿਕਾਰਤ ਵੈਬਸਾਈਟ ਦੇ ਉੱਤੇ ਨਤੀਜੇ ਹੈ ਜੋ ਕਿ ਪਾ ਦਿੱਤੇ ਗਏ ਨੇ। ਔਰ ਜੋ ਤਿੰਨ ਵਿਦਿਆਰਥਣਾਂ ਨੇ, ਜੋ ਤਿੰਨਾਂ ਨੇ ਐਗਜ਼ਾਮ ਦਿੱਤਾ ਸੀ, 10ਵੀਂ ਜਮਾਤ ਦੇ ਪੇਪਰ ਦਿੱਤੇ ਸੀ ਔਰ ਜੋ ਫਸਟ, ਸੈਕੰਡ ਅਤੇ ਥਰਡ ਤਿੰਨੋਂ ਹੀ ਲੜਕੀਆਂ ਨੇ, ਉਹਨਾਂ ਬਾਰੇ ਵੀ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਜੋ ਕਿ ਤਿੰਨ ਲੜਕੀਆਂ ਨੇ, ਉਹਨਾਂ ਦੇ ਨਾਮ ਦੱਸ ਦਿੰਦੇ ਹਾਂ ਤੁਹਾਨੂੰ। ਜੋ ਕਿ ਫਸਟ ਡਿਵੀਜ਼ਨ ਜਿਹੜੀ ਲੜਕੀ ਦੀ ਆਈ ਹੈ, ਅਸ਼ਨੂਰ ਕੌਰ ਹੈ, ਪਿਤਾ ਦਾ ਨਾਮ ਜੋ ਕਿ ਪਰਜੀਤ ਸਿੰਘ ਹੈ ਔਰ 650 ਚੋਂ 650 ਅੰਕ ਪ੍ਰਾਪਤ ਕੀਤੇ ਨੇ, ਜੋ ਕਿ 100% ਹੈ। ਇਹ ਰਿਜ਼ਲਟ ਹੈ, 100% ਦੀ ਰਿਜ਼ਲਟ ਨਤੀਜੇ ਆਏ ਨੇ। ਔਰ ਦੂਸਰੇ ਨੰਬਰ ਤੇ ਜੋ ਕਿ ਵਿਦਿਆਰਥਣ ਨੇ, ਜੋ Punjab ਦੀਆਂ ਇਹ ਬੱਚੀਆਂ ਨੇ ਜਿਨ੍ਹਾਂ ਨੇ 100% ਨਤੀਜੇ ਲੈ ਕੇ ਆਈਆਂ ਨੇ 10ਵੀਂ ਜਮਾਤ ਚੋਂ, ਰਤਨਦੀਪ ਕੌਰ, ਔਰ ਇਹਨਾਂ ਦੇ ਵੀ ਨੰਬਰ ਨੇ ਜੋ 650 ਚੋਂ 650 ਅੰਕ ਆਏ ਨੇ। ਉਸ ਤੋਂ ਬਾਅਦ ਅਗਲਾ ਨਾਮ ਹੈ ਅਰਸ਼ਦੀਪ ਕੌਰ, ਔਰ ਇਹ ਵੀ ਜੋ ਕਿ 650 ਚੋਂ 650 ਅੰਕ ਲਿਆ ਕੇ ਜੋ 100% ਦੀ ਨਤੀਜੇ ਲੈ ਕੇ ਆਈਆਂ ਨੇ। 10ਵੀਂ ਕਲਾਸ ਦੇ ਨਤੀਜੇ ਆ ਗਏ ਨੇ। ਅਧਿਕਾਰਤ ਵੈਬਸਾਈਟ ਤੇ ਤੁਸੀਂ ਨਤੀਜਿਆਂ ਨੂੰ ਚੈੱਕ ਕਰ ਸਕਦੇ ਹੋ। ਔਰ ਜੋ ਖੁਸ਼ੀ ਵਾਲੀ ਗੱਲ ਇਹ ਹੈ ਕਿ Punjab ਦੇ ਵਿੱਚ 12ਵੀਂ ਜਮਾਤ ਦੇ ਨਤੀਜੇ ਵੀ ਆਏ ਸੀ Punjab ਸਕੂਲ ਐਜੂਕੇਸ਼ਨ ਬੋਰਡ ਦੇ, 10ਵੀਂ ਜਮਾਤ ਦੇ ਵੀ ਨਤੀਜੇ ਆ ਗਏ ਨੇ। ਔਰ ਪਹਿਲੀਆਂ ਤਿੰਨ ਪੋਜੀਸ਼ਨਾਂ ਨੇ ਜੋ ਕਿ ਦੋਨੋਂ ਹੀ ਕਲਾਸਾਂ ਦੇ ਵਿੱਚ ਲੜਕੀਆਂ ਨੇ, ਦੋਨੋਂ ਜਮਾਤਾਂ ਦੀਆਂ ਲੜਕੀਆਂ ਨੇ ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਉੱਤੇ ਜੋ ਕਿ ਆਪਣੀ ਜਗ੍ਹਾ ਬਣਾਈ ਹੈ। ਫਸਟ, ਸੈਕੰਡ ਅਤੇ ਥਰਡ ਪੋਜੀਸ਼ਨ ਦੇ ਉੱਤੇ ਜੋ ਕਿ ਲੜਕੀਆਂ ਨੇ ਆਪਣੀ ਜਗ੍ਹਾ ਬਣਾਈ ਹੈ। ਕਹਿ ਸਕਦੇ ਹਾਂ ਕਿ ਇੱਕ ਕਾਫੀ ਵੱਡੀ ਗੱਲ ਬਣ ਜਾਂਦੀ ਹੈ। ਔਰ 10th class ਦੇ ਵਿੱਚ ਜੋ ਤਿੰਨੋਂ ਲੜਕੀਆਂ ਨੇ, ਤਿੰਨੋਂ ਲੜਕੀਆਂ ਉੱਤੋਂ 100% ਦੀ ਜੋ ਕਿ 100% ਉਹਨਾਂ ਦਾ ਨਤੀਜੇ ਆਏ ਨੇ, 650 ਚੋਂ 650 ਉਹਨਾਂ ਦੇ ਨਤੀਜੇ ਆਏ ਨੇ। ਔਰ 10ਵੀਂ ਕਲਾਸ ਦੇ ਨਤੀਜੇ ਹੁਣ ਆ ਚੁੱਕੇ ਨੇ। ਨਤੀਜੇ ਜੋ ਕਿ ਤੁਸੀਂ ਅਧਿਕਾਰਤ ਵੈਬਸਾਈਟ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ।